ਗੱਲ ਕਰਦੇ ਆ। ਬਸ 12,000 ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ। ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕਲੀਨਿੰਗ ਆਫ ਡਰੇਨਸ ਵਰਕ 2017 18, 18 19, 19 20, 20 21, 21 22, 2066 ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ 3 ਸਾਲਾਂ ਚ 22 23, 23 24, 24 25, 3825 ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ? ਜੇ ਚੱਕਦੇ ਆ, ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ, ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ, ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ। ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ। ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ। 7-7, 8-8 ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ, ਟਰੈਕਟਰ ਦੇਵਾਂਗੇ। ਜੇਸੀਬੀ ਨਹੀਂ ਹੈਗੀ, ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। 19 ਕਾਲਜ, 3200 ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। 8500 ਕਿਲੋਮੀਟਰ ਸੜਕਾਂ ਟੁੱਟ ਗਈਆਂ, 2500 ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। 5 ਲੱਖ ਬੰਦਾ ਬੇਘਰ ਹੋ ਗਿਆ, 20 ਲੱਖ ਬੰਦਾ ਪ੍ਰਭਾਵਿਤ ਹੋ ਗਿਆ, 58 59 ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ। ਉਹ ਦਿੱਲੀ ਵਾਲੇ ਆ, ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ। ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਅਸੀਂ ਵੀ ਨੀ ਰੋਕਿਆ ਸੀ, ਫੋਟੋ ਖਿਚਾਉਂਦੇ ਚਲੇ, ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ, ਨਾ ਕੁਛ ਇਹਨਾਂ ਦੇ ਹੱਥ 'ਚ ਹੈ। ਜਾ ਕੇ ਹਰੇਕ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ, ਰਿਪੋਰਟ ਦੇਵਾਂਗੇ। ਅਸੀਂ ਕਿਹਾ ਸਾਨੂੰ ਪਤਾ ਜੀ, ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ, ਚਲੋ ਤੁਹਾਡੀ ਫੋਟੋ ਹੋ ਗਈ ਵਧੀਆ, ਚਲੋ ਠੀਕ ਹੈ, ਚਲੋ ਸਾਨੂੰ ਡੀਸੀ ਡੂਸੀ ਨੂੰ ਕੰਮ ਕਰ ਲੈਣ ਦਿਓ, ਤੁਹਾਡੇ ਨਾਲ ਫਿਰਦੇ ਨੇ, ਤੁਸੀਂ ਛੱਡ ਜੋ ਜਹਾਜ਼ ਆਪਣਾ। ਬੜੇ ਆਏ, ਚੈੱਕ ਕਰਕੇ ਚਲੇ ਗਏ ਜੀ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਇੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਦਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ 1600 ਕਰੋੜ ਰੁਪਏ ਅਨਾਉਂਸ ਕਰ ਗਏ ਜੀ।
2305 ਪਿੰਡ ਨੇ ਫਿਲਹਾਲ। ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ। 2305 ਨੂੰ 1600 ਵੰਡਣਾ ਹੋਵੇ ਜੀ, 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? 1600 ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। 1500 ਹਿਮਾਚਲ ਨੂੰ ਦੇ ਗਏ ਜੀ, 1600 ਸਾਨੂੰ ਦੇ ਗਏ। ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ, ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। 4 ਅਪ੍ਰੈਲ ਨੂੰ, 4 ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ। ਹੱਥਾਂ ਵਾਲੀਆਂ ਤਾਂ ਖੋਲੋਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ। ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਸੋ ਮੈਂ ਕਹਿੰਦਾ ਕਿ ਜੇ ਹਾਂਸੀ ਬੁਟਾਣਾ ਕਨਾਲ ਹੈ ਜੀ, ਹਾਂਸੀ ਬੁਟਾਣਾ ਹਰਿਆਣੇ ਨੇ ਰਾਤੋਂ ਰਾਤ ਬਣਾਤੀ ਹੋ ਨਾ, ਕਈ ਸਾਲਾਂ ਤੋਂ ਬਣਾਈ ਗਏ, ਬਣਾਈ ਗਏ। ਜਦੋਂ ਨਹਿਰ ਦੇ ਨੇੜੇ ਆ ਗਏ ਸਮਾਣੇ, ਉਦੋਂ ਜੋੜ ਨਹੀਂ ਸੀ ਨਾਲ, ਉਦੋਂ ਅਸੀਂ ਇਜਾਜ਼ਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ ਸਾਨੂੰ ਪੁੱਛੇ ਬਿਨਾਂ ਤੁਸੀਂ, ਸਾਡੇ ਇਲਾਕੇ 'ਚ ਕਿਵੇਂ ਬਣਾ ਲਏ ਤੁਸੀਂ ਐਂ ਤਾਂ। ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ। ਸਾਨੂੰ ਕਹਿੰਦੇ ਸੁੱਤੇ ਪਏ ਸੀ, ਆ ਸੀ, ਉਹ ਸੀ। ਕਮਾਲ ਹੈ ਯਾਰ, ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ? ਚਿੱਠੀ ਕਦੋਂ ਲਿਖੀ ਹੈ? ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਤੇ ਲਿਖੀ ਜਾਂਦੇ ਸੀ ਪ੍ਰਧਾਨ ਮੰਤਰੀ, ਰੁਪਈਆ ਸਾਰਾ ਕੁਝ ਸਮਾਨ। ਨਾਲੇ ਚਿੱਠੀਆਂ ਦੀ ਗੱਲ ਤੁਸੀਂ, ਆਹ ਮਾਧੋਪੁਰ ਵਾਲੀ ਚਿੱਠੀ ਹੈ ਜੀ, ਕਦੋਂ ਲਿਖੀ ਹੈ? 4/4/25 ਨੂੰ ਮਾਧੋਪੁਰ ਵਾਲੀ ਚਿੱਠੀ ਕਿ ਸਾਨੂੰ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਜਾਵੇ, 4/4/25 ਨੂੰ। ਨਾਲ ਚਿੱਠੀਆਂ ਦੀ ਗੱਲ ਕਿਉਂ ਕਰਦੇ ਹੋ? ਤੁਹਾਡੀ ਚਿੱਠੀ ਤਾਂ ਡਸਟਬਿਨ 'ਚ ਸੁੱਟਦਾ ਰਿਹਾ, ਉਹ ਕਹਿੰਦਾ ਮੈਂ ਚਿੱਠੀਆਂ ਸੁੱਟਦਾ ਡਸਟਬਿਨ 'ਚ। ਨਾਲ ਚਿੱਠੀ ਤਾਂ ਫਿਰ ਕੈਪਟਨ ਨੇ ਵੀ ਲਿਖੀ ਸੀ ਪ੍ਰਧਾਨ ਨੂੰ, 40 40 ਐਮਐਲਏ ਦੀ ਚਿੱਠੀ ਕਹਿੰਦਾ ਮੈਂ ਲਿਖਤੀ, ਲਿਸਟ ਲਿਖਤੀ ਵੀ ਆਪ ਸਮਗਲਿੰਗ ਚ ਨੇ। ਉਹ ਚਿੱਠੀ ਦਾ ਕੀ ਬਣਿਆ ਫਿਰ? ਆਪਦੀ ਪੀੜ੍ਹੀ ਥੱਲੇ ਸੋਟਾ ਫਿਲੋ ਕਿਉਂ ਤੁਸੀਂ? ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ, ਪਰ ਪੰਗੇ ਲਈ ਜਾਣੇ ਆ, ਲਈ ਜਾਣੇ ਆ। ਕੰਮ ਹੀ ਇਹ ਆਉਂਦਾ, ਹੋਰ ਕੁਝ ਆਉਂਦਾ ਹੀ ਨਹੀਂ। ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ, ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ, ਹੋਰ ਤਾਂ ਕੁਛ ਆਉਂਦਾ ਨਹੀਂ। ਆ ਮਾਧੋਪੁਰ ਵਾਲੀਆਂ ਚਿੱਠੀਆਂ ਪਈਆਂ, ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ। ਹਰਿਆਣੇ ਨੂੰ ਕਿਹਾ। ਅੱਛਾ, ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ, ਚਲੋ ਤੁਸੀਂ ਕਹਿੰਦੇ ਹੋ ਇਹ ਤਾਂ 6 ਜੂਨ ਨੂੰ ਕੀਤੀ ਹੈ, ਜਦ ਕਿ ਅਸੀਂ ਤਾਂ ਪਹਿਲਾਂ ਕਰ ਲਈ ਸੀ, ਉਦੋਂ ਤੁਸੀਂ ਗਏ ਹੋਵੋਗੇ ਇੱਧਰ ਉੱਧਰ। 2019 2020 ਚ 19 ਜੁਲਾਈ 2019 ਨੂੰ ਮੀਟਿੰਗ ਕੀਤੀ ਹੈ ਜੀ ਤੁਹਾਡੀ ਸਰਕਾਰ ਸੀ। 2018 2019 1 ਜੁਲਾਈ 2018 ਨੂੰ ਮੀਟਿੰਗ ਕੀਤੀ ਹੈ ਜੀ। 2017 18 12 6 17 ਨੂੰ ਮੀਟਿੰਗ ਕੀਤੀ ਹੈ ਜੀ। ਇਹ ਲਿਖਿਆ ਪਿਆ। ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੇ ਸੀ। ਨਹੀਂ, ਸਾਡੀਆਂ ਤੁਹਾਡੇ ਨਾਲੋਂ ਪਹਿਲਾਂ ਹੋਈਆਂ ਨੇ, ਠੀਕ ਹੈ ਨਾ? ਅਸੀਂ ਮੀਟਿੰਗਾਂ ਕੀਤੀਆਂ ਇਸ ਤੇ ਇਸੇ ਕੰਮ ਤੇ। ਹੁਣ ਤੁਸੀਂ ਕਰ ਲਾ, ਉਧਰ ਤੋਂ ਵਿਹਲੇ ਕਰਤੇ ਤੁਸੀਂ ਸਾਨੂੰ, ਅਸੀਂ ਤਾਂ ਹੁਣ ਇਸੇ ਕੰਮ ਤੇ ਹੀ ਹਾਂ, ਠੀਕ ਹੈ ਨਾ? 12,000 ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਦੇਖ ਲਈ, ਕਰ ਦੋ ਸਾਈਨ, ਠੀਕ ਹੈ? ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤਾਂ ਖੁਸ਼ ਹੋ ਜਾਓ। ਤਾਂ ਹੁਣ ਉਹਦੇ ਵਿਰੁੱਧ ਹੀ ਬੋਲ ਰਹੇ ਹੋ, ਉਹ ਤਾਂ ਹੈ ਨਹੀਂ ਤੁਹਾਡੇ ਕੋਲੇ। ਹਾਂ, ਤੁਸੀਂ ਵੀ ਚਿੱਠੀਆਂ ਲਿਖਦੇ ਰਹੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਪਤੀਲੀ 'ਚ। ਹਾਂ, ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ 70 ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। 4000 ਹੋਰ ਛੱਡੋ, 4000 ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ 1.5 ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ, ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ, ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦੋ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠਾ ਲਓ ਪਿਛਲੀ ਗੱਡੀ 'ਚ ਇਹਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਹਾਂ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ CIA Tarn Taran ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉਹ ਤੇ ਆ ਜਾਂਦਾ ਫਿਲਟਰ, ਉਹ ਤੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ। ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ।
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him complete.
ਦੇਖੋ, ਇਹਨਾਂ ਨੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ ਚੁੱਪ ਕਰੋ, ਬੋਲੀ ਜਾਣ। ਇਹ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਹੋ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ, ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੀ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ CM ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ CSR ਦਾ ਪੈਸਾ ਨਹੀਂ ਆ ਸਕਦਾ ਜੀ, CSR ਦਾ ਪੈਸਾ ਨਹੀਂ ਆ ਸਕਦਾ ਉਹਦੇ 'ਚ। MP ਜਿਹੜਾ ਉਹ ਸਿਰਫ 20 ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ, ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ rangla.punjab.gov.in, gov.in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਹੈ, ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। government.in India. RTI ਅਸੀਂ ਹਰ ਰੋਜ਼, ਤੁਹਾਨੂੰ RTI ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦਿਓ।
ਬਿਠਾਓ, ਬਿਠਾਓ।
ਲੀਡਰ
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਆ, ਸਾਰੇ ਚੈੱਕ ਲੈ ਰਹੇ ਆ ਸਾਰੇ ਤੋਂ।
ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ 1 ਰੁਪਈਆ ਵੀ ਖਾਊਗਾ? 1 ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸੌਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ। ਸਾਰੇ ਆ ਪਈਆਂ ਨੇ ਜੀ, ਆ ਇਹਨਾਂ ਨਾਲ ਵੀ ਹਿਸਾਬ ਕਰ ਲੈਂਦੇ ਆ। ਆ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ। ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ। ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਆਉਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ। ਅਸੀਂ 29/8 ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਡਾ ਜਿਹੜਾ ਉਹ BML ਜਿਹੜਾ ਉਹਦੇ ਚ 2000 ਕਿਊਸਿਕ ਕਰ ਦਿਓ, ਘਟਾ ਦਿਓ, 8500 ਜਾਂਦਾ ਹੁਣ, 2000 ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਆ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਉਹਨਾਂ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ 3.75 ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ 5 ਸਾਲ ਕੱਟੇ ਨੇ, ਨਹੀਂ ਤਾਂ 11 ਮਹੀਨੇ, ਕੋਈ 18 ਮਹੀਨੇ, ਕੋਈ 8 ਮਹੀਨੇ, ਕੋਈ 2 ਮਹੀਨੇ ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ ਹਾਂ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀਏ ਨਾ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ 'ਚ ਰਹੇ। ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ 3.5 ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ। ਆ ਬੈਠੇ, ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੀ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ। ਅਸੀਂ ਵੀ ਹਾਰੇ ਹੋਏ ਹਾਂ ਲਹਿਰੇ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਲਹਿਰੇ ਗਾਗੇ ਤੋਂ ਯਾਦ ਆ ਗਿਆ।
ਮੁੱਖ ਮੰਤਰੀ ਬਣ ਗਏ ਮੈਡਮ ਥੋੜੇ ਜਿਹੇ 3 ਕੁ ਮਹੀਨਿਆਂ ਲਈ, ਲਹਿਰੇ ਗਾਗੇ ਵਾਲੀ ਮੈਡਮ। ਜਦੋਂ ਦੋ ਤਿੰਨ ਬਣ ਗਏ ਸੀ, ਉਦੋਂ ਹਰਚਰਨ ਬਰਾੜ ਜੀ ਬਣ ਗਏ ਸੀ, ਤਾਂ ਥੋੜਾ ਜਿਹਾ ਮੌਕਾ ਮਿਲ ਗਿਆ ਕਿ ਲਹਿਰੇ ਗਾਗੇ ਨੂੰ ਇਹ ਮਿਲ ਗਿਆ ਮੌਕਾ ਕਿ ਇੱਥੋਂ ਦੇ ਮੁੱਖ ਮੰਤਰੀ ਬਣ ਗਏ। ਇੰਜੀਨੀਅਰ ਜਿਹੜੇ ਨੇ ਘੱਗਰ ਬਾਰੇ ਇੱਕ ਪ੍ਰੋਜੈਕਟ ਲੈ ਕੇ ਗਏ ਜੀ, ਘੱਗਰ ਤੇ ਆਪਾਂ ਡੈਮ ਬਣਾ ਲਈਏ ਤਾਂ ਘੱਗਰ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਹਰ ਸਾਲ ਨਾਲ। ਤੇ ਕਾਂਗਰਸ ਦੀ ਸੋਚ, ਕਾਂਗਰਸ ਦੇ ਮੁੱਖ ਮੰਤਰੀ ਸੀ, ਸੋਚ ਦੇਖੋ, ਉਹ ਕਹਿੰਦੇ ਨਾ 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 ਨਾ, ਇਨਕਾਰ ਕਰਤਾ। ਜੇ ਘੱਗਰ ਤੇ ਡੈਮ ਬਣ ਗਿਆ, ਘੱਗਰ ਕੰਟਰੋਲ 'ਚ ਆ ਗਿਆ, ਫਿਰ ਡੁੱਬਦੇ ਨਹੀਂ ਪਿੰਡ ਉਹ ਮੂਨਕ ਵਾਲੇ, ਮਕੋਟ ਸਾਹਿਬ, ਇਹ ਸਾਰਾ ਜਿਹੜਾ ਏਰੀਆ ਆਪਣਾ ਟੋਹਾਣਾ, ਮੂਨਕ ਤੋਂ ਸਾਰਾ ਇਧਰਲੇ ਪਾਸੇ ਪਿੰਡ ਸਾਰੇ ਚੌਂਦ ਆਪਣਾ ਜਿਹੜੇ ਘੱਗਰ ਦੇ ਆਲੇ ਦੁਆਲੇ ਪੈਂਦੇ ਆ, ਹਨਾ, ਆਹ ਸਾਰੇ ਆਪਣੇ ਪਿੰਡ ਜਿਹੜੇ, ਹਾਂਜੀ। ਉਹ ਕਹਿੰਦੇ ਵੀ ਜੇ ਨਾ ਡੁੱਬੇ ਫਿਰ ਮੇਰੇ ਕੋਲ ਮਿੰਨਤਾਂ ਕੌਣ ਕਰਨ ਆਊ ਵੀ ਬਚਾ ਲਓ ਜੀ। How dare ਯਾਰ, ਕਿ ਤੁਸੀਂ ਮੁੱਦਾ ਖੜਾ ਹੀ ਰੱਖਣਾ ਹੈ। ਜਵਾਬ ਦਿੱਤਾ ਜੀ, ਡੈਮ ਦੀ ਮਨਜ਼ੂਰੀ ਦੇ ਸਕਦੇ ਸੀ, ਫੁੱਲ ਟਾਈਮ ਮੁੱਖ ਮੰਤਰੀ ਸੀਗੇ, ਕੋਈ ਡਿਪਟੀ ਨਹੀਂ ਸੀਗੇ, ਫੁੱਲ ਟਾਈਮ CM ਸੀਗੇ। ਤੇ ਘੱਗਰ ਤੇ ਉਹ ਉਹਨਾਂ ਨੇ ਬਣਾ ਲਿਆ ਜੀ, ਉਹਨਾਂ ਨੂੰ ਇਜਾਜ਼ਤ ਦਿੱਤੀ, ਕਸ਼ੱਲਿਆ ਬਣਾ ਲਿਆ। ਕਸ਼ੱਲਿਆ ਕਾਹਦਾ ਡੈਮ ਹੈ ਜੀ? ਡੈਮ ਹੁੰਦਾ ਵੀ ਉਹ 'ਚ ਪਾਣੀ ਭਰ ਲਓ, ਜੇ ਉੱਤੋਂ ਇਨਫਲੋ ਘਟ ਗਿਆ ਹੌਲੀ ਹੌਲੀ ਛੱਡ ਦਿਓ, ਡੈਮ ਹੈ। ਉਹ ਤਾਂ ਸਿੱਧੇ ਹੀ ਛੱਡ ਦਿੰਦੇ ਆ, ਉਹ ਕਾਹਦਾ ਡੈਮ ਹੈ ਜੀ? ਅੱਛਾ, ਘੱਗਰ ਜਿਹੜਾ ਉਹ ਮਕੋਟ ਸਾਹਿਬ ਕੋਲ ਜਾ ਕੇ ਥੋੜਾ ਜਿਹਾ ਤੰਗ ਹੋ ਜਾਂਦਾ, ਫਿਰ ਅੱਗੇ ਜਾ ਕੇ ਜਾਖਲ ਤੱਕ ਲੰਘ ਜਾਂਦਾ ਕਾਂ। ਉਹਨੂੰ ਚੌੜਾ ਕਰਨਾ ਸੀ, ਆਪਣੇ ਵਾਲੇ ਪਾਸੇ ਚੌੜਾ ਕਰਨਾ ਸੀ, ਉਹਨਾਂ ਦੀ ਇਜਾਜ਼ਤ ਲੈਣ ਦੀ। ਹਰਿਆਣੇ ਕੋਲ ਜਾ ਵੜੇ ਜੀ ਕਾਂਗਰਸ ਵਾਲੇ, ਕਹਿੰਦੇ ਐਨਓਸੀ ਦਿਓ ਜੀ, ਅਸੀਂ ਘੱਗਰ ਚੌੜਾ ਕਰਨਾ। ਉਹ ਦੱਬ ਕੇ ਬਹਿ ਗਏ, ਮਾਮਲਾ ਸੁਪਰੀਮ ਕੋਰਟ ਤੱਕ ਚੱਲਿਆ। ਕੀ ਲੋੜ ਸੀ ਜੀ? ਉਹਨਾਂ ਨੇ ਆਪਾਂ ਤੋਂ ਇਜਾਜ਼ਤ ਲਈ ਹਾਂਸੀ ਪਟਾਣੇ ਦੀ? ਉਹਨਾਂ ਨੇ ਆਪਣੇ ਤੋਂ ਇਜਾਜ਼ਤ ਲਈ ਕਸ਼ੱਲਿਆ ਡੈਮ ਬਣਾਉਣ ਦੀ? ਨਹੀਂ ਲਈ। ਐਵੇਂ ਜਾ ਕੇ ਉਹਨੂੰ ਛੇੜਤਾ, ਕਹਿੰਦਾ ਦੇਖੀ ਕਮਲੇ ਅੱਗ ਨਾ ਲਾ ਦੀਂ। ਉਹ ਕਹਿੰਦਾ ਸ਼ੁਕਰ ਆਜ਼ਾਦ ਕਰਾਤੀ। ਉਹਨਾਂ ਨੇ ਦੱਬ ਲਿਆ ਜੀ ਸਾਰਾ ਕੁਝ, ਉਹ ਸੁਪਰੀਮ ਕੋਰਟ ਤੱਕ ਮਾਮਲਾ। ਘੱਗਰ ਹੁਣ ਇਦਾਂ ਹੀ ਹੈ ਉੱਥੋਂ। ਹੁਣ ਸੁਪਰੀਮ ਕੋਰਟ 'ਚ ਜਾ ਕੇ ਲੜਾਂਗੇ ਜੀ, ਅਸੀਂ ਲੜਾਂਗੇ, ਗਏ ਹੋਏ ਆ ਵੀ ਇਜਾਜ਼ਤ ਦਿਓ ਜੀ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਹਵਾਈ ਬਹੁਤ ਕਰਦੇ ਆ, ਪਰ ਆਹ ਰਾਜਸਥਾਨ ਦੀ ਚਿੱਠੀ ਪਈ ਹੈ ਜੀ, ਰਾਜਸਥਾਨ ਨੇ ਕਹਿੰਦੇ ਅਸੀਂ ਨਹੀਂ ਲੈਣਾ। ਆਹ ਰਾਜਸਥਾਨ ਦੀ ਪਈ ਹੈ ਜੀ, ਇਹ ਹੈਗਾ ਜੀ Government of Rajasthan, Office of Chief Engineer, Water Source North, Hanumangarh. ਆ ਚਿੱਠੀ ਉਹਨਾਂ ਦੀ। ਉਹ ਕਹਿੰਦੇ ਪਾਣੀ ਸਾਨੂੰ ਵੀ ਨਹੀਂ ਚਾਹੀਦਾ, ਕਰ ਲਓ ਕੀ ਕਰੋਗੇ ਇਹਨਾਂ ਦਾ। ਡੁੱਬਣ ਵਾਸਤੇ ਪੰਜਾਬ ਰੱਖਿਆ ਜੀ, ਜਦੋਂ ਪਾਣੀ ਦੀ ਸਾਨੂੰ ਲੋੜ ਹੁੰਦੀ ਹੈ, ਉਦੋਂ ਕਹਿੰਦੇ ਸਾਨੂੰ ਦਿਓ, ਸਾਨੂੰ ਦਿਓ, ਇਹ ਤਾਂ ਸਾਡਾ ਪਾਣੀ ਹੈ, ਸਾਡਾ ਪਾਣੀ, ਕੋਰਟ 'ਚ ਜਾਵਾਂਗੇ, BBMB ਕੋਲ ਜਾਵਾਂਗੇ, ਫਲਾਨਾ ਜਾਵਾਂਗੇ। ਇਹਨਾਂ ਗੱਲਾਂ ਤੇ ਆਪਾਂ ਡਿਬੇਟ ਕਰਨੀ ਹੈ ਜਨਾਬ। ਕਰੀ ਜਾਂਦੇ ਆ ਇਹ ਆਹ ਕਰਤਾ, ਇਹਨੇ ਉਹ ਕਿਉਂ ਨਹੀਂ ਕੀਤਾ, ਇਹਨੇ ਆਹ ਖੱਡ ਕਿਉਂ ਨਹੀਂ ਖੋਲੀ, ਇਹਨੇ ਆਹ ਫੱਟਾ ਚੱਕਤਾ, ਇਹਨੇ ਉਹ ਨਹੀਂ ਚੱਕਿਆ। ਮਤਲਬ ਮੈਂ ਹੈਰਾਨ ਆ ਕਿ ਜਿਸ ਲੈਵਲ ਦੀ ਮਤਲਬ ਡਿਬੇਟ ਚਲੀ ਗਈ, ਇਸ ਲੈਵਲ ਤੇ ਬੜੇ ਐਕਸਪੀਰੀਅੰਸਡ ਸੀਜ਼ਨਲ ਪੋਲੀਟੀਸ਼ੀਅਨ ਜਿਹੜੇ ਨੇ, ਉਹ ਨਹੀਂ ਪੰਜਾਬ ਦਾ ਦਰਦ ਸਮਝ ਰਹੇ। ਇਹੀ ਦੁੱਖ ਹੈ ਕਿ ਦੁੱਖ ਦਾ ਜ਼ਖਮ ਕਿਤੇ ਹੋਰ ਹੈ, ਮੱਲਮ ਕਿਤੇ ਹੋਰ ਲਾਈ ਜਾਂਦੇ ਆ। ਹਰ ਗੱਲ 'ਚ ਵੋਟਾਂ ਨਾ ਗਿਣੋ, ਬਾਅਦ 'ਚ ਵੋਟਾਂ ਬਹੁਤ ਟਾਈਮ ਪਿਆ, ਬੜੀ ਰਾਜਨੀਤੀ ਕਰ ਲਿਓ, ਥੱਕ ਜਾਓਗੇ ਤੁਸੀਂ ਲੋਕਾਂ ਕੋਲ ਜਾਂਦੇ ਜਾਂਦੇ, ਇੰਨਾ ਟਾਈਮ ਪਿਆ। ਪਰ ਘੱਟੋ ਘੱਟ ਇਸ ਟਾਈਮ ਨੂੰ ਤਾਂ ਵੋਟਾਂ ਨਾ ਸਮਝੋ ਨਾ। ਜਿਹੜਾ ਆਉਂਦਾ ਬਸ ਸਾਡੀ ਵਾਰੀ ਆ ਲੈਣ ਦਿਓ, ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ, ਤੀਜਾ ਕਹਿੰਦਾ ਸਾਡੀ ਵਾਰੀ ਆ ਲੈਣ। ਕੋਈ ਟਰੱਕ ਹੈ ਯਾਰ ਇਹ ਪੰਜਾਬ ਵੀ ਹੁਣ ਮੈਂ ਚਲਾਉਂਗਾ ਇਹਨੂੰ ਇੰਨੇ ਕਿਲੋਮੀਟਰ, ਹੁਣ ਮੈਂ ਚਲਾਉਂਗਾ? ਪਹਿਲਾਂ ਵਾਲੇ ਡਰਾਈਵਰਾਂ ਨੂੰ ਅਸੀਂ ਲਾਹ ਕੇ ਦੇਖੋ, ਧੱਕਾ ਦੇ ਦਿੰਦੇ ਇਹਨਾਂ ਨੂੰ, ਦੇਖਿਓ ਹੁੰਦਾ ਕੀ ਹੈ ਇਹਨਾਂ ਨਾਲ। ਕਮਾਲ ਹੈ, ਕੀ ਕੀ ਨੁਕਸਾਨ ਕਰਤਾ ਜਨਾਬ 3.75 ਸਾਲਾਂ 'ਚ। ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਅੱਜ ਵੀ ਜਾਰੀ ਹੈ, ਇਹ ਨਹੀਂ ਹੈਗਾ ਕਿ ਖਤਮ ਹੋ ਜਾਊਗਾ ਉਹ, ਠੀਕ ਹੈ। ਟੇਲਾਂ ਤੱਕ ਪਾਣੀ ਪਹੁੰਚਾਤਾ ਜੀ, 40-40 ਸਾਲ ਲੋਕਾਂ ਨੇ ਪਾਣੀ ਨਹੀਂ ਦੇਖਿਆ ਸੀਗਾ, ਜਿੱਥੇ ਮੋਗੇ ਲਾਏ ਨੇ ਸੀ। 21% ਪਾਣੀ ਵਰਤ ਰਹੇ ਸੀ ਜਿਸ ਵੇਲੇ ਅਸੀਂ ਓਥ ਲਈ ਹੈ, ਅੱਜ 65% ਤੇ ਜਾ ਵੜੇ ਜੀ। 3.5 ਸਾਲਾਂ 'ਚ 65% ਤੇ ਕੱਸੀਆਂ ਦਾ ਪਾਣੀ ਜਾ ਵੜਿਆ, ਠੀਕ ਹੈ। 5000 ਏਕੜ ਨੁਕਸਾਨ ਹੋ ਗਿਆ, 2000 ਪਿੰਡਾਂ ਦਾ ਨੁਕਸਾਨ ਹੋ ਗਿਆ, 11,000 ਪਿੰਡ ਤਾਂ ਹਜੇ ਹੈਗੇ ਨੇ ਨਾ ਬਸਦੇ। ਆਊਗਾ ਝੋਨਾ ਆਉਂਦਾ, ਹੁਣ ਤੱਕ 50,000 ਜਿਹੜਾ 47,000 ਮੀਟ੍ਰਿਕ ਟਨ ਆ ਗਿਆ ਜੀ। ਸੋ ਸਾਡਾ 1,75,000 ਦਾ ਟਾਰਗੇਟ ਆ, ਕਰ ਲਾਂਗੇ ਪੂਰਾ। ਸੋ ਇਸ ਕਰਕੇ SSF ਬਣਾਈ, ਕਦੇ ਗੱਲ ਕੀਤੀ ਇਹਨਾਂ ਨੇ ਵੀ ਸੜਕ ਸੁਰੱਖਿਆ ਫੋਰਸ ਬਣਾਈ ਹੈ, 48% ਮੌਤਾਂ ਘਟ ਗਈਆਂ ਸੜਕ ਤੇ ਔਨ ਸਪੌਟ। ਜਦ ਕਿ ਜਿਹੜਾ ਐਕਸੀਡੈਂਟ ਆ, ਉਹ ਇਹ ਨਹੀਂ ਦੇਖਦਾ ਕਿ ਬੰਦਾ ਜਿਹੜਾ ਵਿੱਚ ਬੈਠਾ ਹੈ ਉਹ ਕੀ ਕੰਮ ਕਰਦਾ, ਵਪਾਰੀ ਹੈ, ਸਟੂਡੈਂਟ ਹੈ, ਕਿਸਾਨ ਹੈ ਜਾਂ ਪੋਲੀਟੀਸ਼ੀਅਨ ਹੈ। ਪੋਲੀਟੀਸ਼ੀਅਨ ਗਿਣਾ ਦੇਣਾ ਜਿਹੜੇ ਐਕਸੀਡੈਂਟਾਂ 'ਚ। ਗਿਆਨੀ ਜੈਲ ਸਿੰਘ ਜੀ ਸਾਡੇ ਪੂਰਵ ਰਾਸ਼ਟਰਪਤੀ ਸੀ ਜਿਸ ਵੇਲੇ ਐਕਸੀਡੈਂਟ ਡੈਥ ਹੋਈ। ਸਾਹਿਬ ਸਿੰਘ ਵਰਮਾ ਮੁੱਖ ਮੰਤਰੀ ਸੀ ਦਿੱਲੀ ਦੇ, ਮਾਧਵ ਰਾਓ ਸਿੰਧੀਆ, ਰਜੇਸ਼ ਪਾਇਲਟ ਤੁਹਾਡੇ ਬੜੇ ਵੱਡੇ ਲੀਡਰ ਸੀਗੇ ਜੀ, ਰਾਜਸਥਾਨ ਦੇ ਵਿੱਚ ਐਕਸੀਡੈਂਟ ਹੋਇਆ। ਐਕਸੀਡੈਂਟ ਥੋੜੀ ਦੇਖਦਾ ਉਹ। 48% ਮੌਤਾਂ ਘਟੀਆਂ, 16 ਕਰੋੜ ਰੁਪਇਆ ਕੈਸ਼, 7 ਕਿਲੋ ਦੇ ਕਰੀਬ ਲਗਭਗ ਸੋਨਾ ਤੇ ਗਹਿਣੇ ਉਹ ਵਾਪਸ ਕਰਕੇ ਆਇਆ ਉਹਨਾਂ ਨੂੰ ਗੱਡੀ ਚੋਂ ਜਿਹੜੇ ਮਿਲੇ ਆ। ਕੋਈ ਵਿਆਹ ਤੇ ਜਾਂਦਾ, ਐਕਸੀਡੈਂਟ ਹੋ ਗਿਆ, ਉਸ ਵੇਲੇ ਕੋਈ ਥੋੜੀ ਕੋਈ ਪਰਸ ਦੇਖਦਾ ਵੀ ਮੇਰਾ ਪਰਸ ਕਿੱਥੇ, ਜਾਨ ਬਚਾਉਣ ਦੀ ਹੁੰਦੀ ਹੈ। ਉਹਨਾਂ ਦੇ ਘਰੇ ਵਾਪਸ ਕਰਕੇ ਆਏ। ਇਹਦੇ ਬਾਰੇ ਕਦੇ ਗੱਲ ਕੀਤੀ ਹੈ? ਨਹੀਂ ਕੀਤੀ, ਕਿਉਂਕਿ ਚੰਗਾ ਕੰਮ ਹੈ। ਚੰਗੇ ਕੰਮ ਦੀ ਤਾਰੀਫ ਕਰਨ ਨਾਲ ਇਹਨਾਂ ਦੇ ਪਤਾ ਨਹੀਂ ਕੋਈ ਅਲਰਜੀ ਵਗੈਰਾ ਹੋ ਜਾਂਦੀ ਹੋਣੀ ਜਾਂ ਕੋਈ ਪਤਾ ਨਹੀਂ ਜੀਭ ਤੇ ਛਾਲੇ ਹੋ ਜਾਂਦੇ ਹੋਣੇ।
ਚੰਗੀ ਚੀਜ਼ ਦੀ ਤਾਰੀਫ ਕਰ ਦਿਓ, ਕੋਈ ਗੱਲ ਨਹੀਂ। ਜਿੱਦਾਂ ਇਹਨਾਂ ਨੇ ਚੰਗਾ ਕੰਮ ਕੀਤਾ, ਅਸੀਂ ਵੀ ਕਰ ਦਾਂਗੇ, ਕਹਿ ਦਾਂਗੇ ਵੀ ਹਾਂ ਵੀ ਚੰਗਾ ਕੰਮ ਹੈ ਯਾਰ, ਵਧੀਆ ਗੱਲ ਹੈ। ਲੋਕਾਂ ਨੇ ਇਸੇ ਕਾ ਆਪਾਂ ਲੜਨ ਥੋੜੀ ਭੇਜਿਆ, ਲੋਕਾਂ ਨੇ ਡਿਬੇਟ ਕਰਨ ਭੇਜਿਆ। ਹੈਲਦੀ ਡਿਬੇਟ ਤੋਂ ਕੁਝ ਨਿਕਲੂਗਾ, ਬੜਾ ਕੁਝ ਸਿੱਖਣ ਨੂੰ ਮਿਲਦਾ। ਫਿਰ 55,000 ਬੰਦੇ ਨੌਕਰੀਆਂ ਦਿੱਤੀਆਂ ਜੀ, 1 ਰੁਪਈਆ ਵੀ ਲੱਗਿਆ ਹੋਵੇ ਕਿਸੇ ਦਾ, ਇੱਕ ਕਿਸੇ ਐਮਐਲਏ ਦੀ ਸਿਫਾਰਿਸ਼ ਹੋਈ ਹੋਵੇ। ਇਹ ਕਹਿੰਦੇ ਦਿੱਤੀ ਹੀ ਨਹੀਂ ਨੌਕਰੀਆਂ ਤਾਂ ਦਿਖਾਓ ਕਿੱਥੇ, ਮੈਂ ਲਿਸਟ ਦੇ ਦਿੰਦਾ ਜੀ। ਉਹਨਾਂ ਦੇ ਘਰੇ ਜਾਏ ਉਹ ਜਿਹਨੇ ਨੌਕਰੀ ਮਿਲੀ। ਕੋਈ ਕਿਸੇ ਨੇ ਪਟਵਾਰੀ ਛੱਡ ਕੇ ਡੀਐਸਪੀ ਲੱਗ ਗਿਆ, ਦੋ ਦੋ ਨੌਕਰੀਆਂ ਮਿਲ ਗਈਆਂ ਇੱਕੋ ਸਾਲ ਚ, ਉਹਨੇ ਛੱਡਤੀ, ਉਹ ਦੂਜੇ ਐਗਜ਼ਾਮ ਦੀ ਤਿਆਰੀ ਕਰਤੀ, ਡੀਐਸਪੀ ਚ ਭਰਤੀ ਹੋ ਗਿਆ। ਤਿੰਨ ਤਿੰਨ ਵਾਰੀ ਮੌਕੇ ਮਿਲ ਗਏ। ਇੱਧਰ ਮਿਲਦੇ ਸੀ ਘਰ ਘਰ ਨੌਕਰੀ, ਉਹ ਰੰਗ ਤਾਂ ਸੀ ਪੰਜਾਬ ਤੇ ਦੇਤੀ ਘਰ ਘਰ ਨੌਕਰੀ। ਫੜ ਕੇ ਖੜ ਗਏ ਸੀ ਗੁਟਕਾ ਸਾਹਿਬ ਦੀ, ਜਿਹੜੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਹਿੰਦੇ ਸੀ 3 ਮਹੀਨਿਆਂ 'ਚ ਲੱਕ ਤੋੜ ਦਿਆਂਗੇ, ਨਾਲ ਨਸ਼ਿਆਂ ਦੇ ਨਾਲੇ ਨਸ਼ਾ ਵੇਚਣਾ ਤੋੜਤਾ। ਹਾਂ, ਕਹਿੰਦੇ ਲੱਕ ਤੋੜਤਾ, ਕਿੱਥੇ ਲੱਕ ਸੀਗਾ ਉਹਦਾ ਮੈਨੂੰ ਦਿਖਾ ਤਾਂ ਦਿਓ। ਲੱਕ ਤੋੜਤਾ ਕਹਿੰਦੇ, ਹਾਂ ਲੱਕ ਤੋੜਨ ਦੀ ਗੱਲ ਕਿਸੇ, ਲੱਕ ਤੋੜਤਾ, ਕਿਹਦਾ ਲੱਕ ਤੋੜਤਾ ਦੱਸੋ? ਉਵੇਂ ਜਿਵੇਂ ਚੱਲੀ ਗਿਆ, ਉਵੇਂ ਜਿਵੇਂ ਸਾਰਾ ਕੁਝ ਚੱਲੀ ਗਿਆ, ਘਰੋਂ ਨਿਕਲੇ ਹੀ ਨਹੀਂ ਹੈਗੇ। ਕੁਦਰਤ ਜੇ ਕੋਈ ਤੁਹਾਨੂੰ ਦਾਤ ਬਖਸ਼ੇ, ਕੁਝ ਕੋਈ ਮਿਹਰ ਕਰੇ, ਉਹਨੂੰ ਸ਼ੁਕਰਾਨਾ ਕਰਨਾ ਚਾਹੀਦਾ। ਉਹ ਘਰਾਂ 'ਚ ਵੜੇ ਹੀ ਨਹੀਂ ਹੈਗੇ, ਜਿਹੜੇ ਸੀਐਮ ਹਾਊਸ ਆ ਉਹ 'ਚ ਵੜੇ ਹੀ ਨਹੀਂ। ਕੋਈ ਸਿਸਮਾ ਰਹਿੰਦਾ ਰਿਹਾ, ਕੋਈ ਆਪਦੀਆਂ ਕੋਠੀਆਂ 'ਚ, ਕੋਈ ਸੁੱਖ ਵਿਲਾਸ 'ਚ, ਉਹਨਾਂ ਘਰਾਂ 'ਚ ਵੜੇ ਹੀ ਨਹੀਂ। ਫਿਰ ਰੱਬ ਕਹਿੰਦਾ ਠੀਕ ਹੈ, ਕਹਿੰਦੇ ਇਹਨਾਂ ਤੋਂ ਇਹ ਤਾਂ ਕੀ ਹੈ, ਸਰਵੈਂਟ ਕੁਆਟਰ ਲੱਗਦੇ ਨੇ, ਵੱਡੇ ਬਣਾਵਾਂਗੇ ਇਹਨਾਂ ਤੋਂ। ਰੱਬ ਕਹਿੰਦਾ ਬਣਾ ਲਿਓ, ਫਿਰ ਇੱਥੇ ਨਹੀਂ ਆਉਣ ਦਿੰਦਾ ਮੈਂ। ਹੁਣ ਉਸ ਘਰ 'ਚ ਵੜਨ ਨੂੰ ਤਰਸੀ ਜਾਂਦੇ ਆ ਵੀ ਸਾਨੂੰ ਉਹ ਮਿਲ ਜੇ ਕਿਤੇ ਘਰ। ਕੁਦਰਤ ਨਾਲ ਤੁਸੀਂ ਜਦੋਂ ਖਿਲਵਾੜ ਕਰੋਗੇ, ਰੱਬ ਨੂੰ ਟੱਬ ਸਮਝੋਗੇ, ਫਿਰ ਇਦਾਂ ਹੀ ਹੁੰਦਾ। ਆ ਸਾਰੀਆਂ ਮਾਧੋਪੁਰ ਵਾਲੀਆਂ ਮੀਟਿੰਗਾਂ ਦੀਆਂ ਸਾਰੇ ਮੇਰੇ ਕੋਲੇ, ਆ ਖੱਡਾਂ ਦੀ ਲਿਸਟ, ਆ ਡੈਮਾਂ ਦੀ ਲਿਸਟ ਸਾਰੀ ਮੇਰੇ ਕੋਲ ਪਈ ਹੈ। ਪਰ ਘੱਟੋ ਘੱਟ ਇਸ ਗੱਲ ਤੇ ਨਾ ਕਰੋ ਕਿ ਯਾਰ ਇਹ ਪਹਿਲ ਕਰ ਗਏ, ਯਾਰ ਇਹ ਆਹ ਕਰ ਗਏ। ਕੋਈ ਕਹਿੰਦੇ ਜੀ ਉਹ ਤੁਹਾਡਾ ਪਹਿਲਾਂ ਵਾਲਾ ਪਿਆ ਮਤਾ, ਉਹਨਾਂ ਕੋਲੇ ਪਹੁੰਚਦੇ ਨਹੀਂ ਹੋਣਾ। ਫਿਰ ਪਾਣੀ ਵਾਲਾ ਵੀ ਇੱਥੇ ਕੀਤਾ ਸੀਗਾ ਜੀ, ਉਹ ਪਹੁੰਚ ਗਿਆ ਸੀ ਫਿਰ SYL ਦਾ। ਘੱਟੋ ਘੱਟ ਵਿਰੋਧ ਤਾਂ ਜਤਾਈਏ, ਘੱਟੋ ਘੱਟ ਇੱਥੇ ਕਾਨੂੰਨੀ ਮਾਨਤਾ ਇੱਕ ਮੁਕੱਦਸ ਆ, ਉਹ ਚ ਰਿਕਾਰਡ ਤੇ ਤਾਂ ਜਾਵੇ ਕਿ ਯਾਰ ਉੱਥੇ ਸਾਡਾ ਵਿਰੋਧ ਹੋ ਰਿਹਾ। ਜੇ ਹੁਣ ਬੋਲਾਂਗੇ ਨਹੀਂ ਫਿਰ ਕੀ ਹੋਊਗਾ ਜੀ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੈ ਜਨਾਬ, ਹਮਾਇਤੀ ਤਾਂ ਚਲੋ ਹੋ ਹੀ ਗਏ।